ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਪੰਡਤ ਸੀ, ਤਿੰਨ ਚਾਰ ਉਹਦੇ ਜਵਾਕ ਸੀ। ਤਾਂ ਭਾਈ ਉਹਦੇ ਘਰੇ ਬਹੁਤ ਗਰੀਬੀ ਸੀ। ਤਾਂ ਹੁਣ ਘਰ ਵਾਲੀ ਨੇ ਕਹਿਣਾ ਹੀ ਹੈ ਵੀ ਤੂੰ ਕੋਈ ਕੰਮ ਨਹੀਂ ਕਰਦਾ, ਜਵਾਕਾਂ ਨੂੰ ਕਿੱਥੋਂ ਖਵਾਵਾਂਗੇ, ਐਂ ਕਰਾਂਗੇ, ਵਾਹ ਕਰਾਂਗੇ, ਸੌ ਕੁਛ ਕਰਨਾ ਹੁੰਦਾ ਬੱਚਿਆਂ ਦਾ, ਪੜ੍ਹਾਉਣੇ ਵੀ ਨੇ। ਤਾਂ ਭਾਈ ਉਹਨਾਂ ਦੇ ਘਰੇ ਰੋਜ਼ ਲੜਾਈ ਰਹਿੰਦੀ। ਜਿੱਥੇ ਪੈਸੇ ਦੀ ਘਾਟ ਹੁੰਦੀ ਹੈ, ਲੜਾਈਆਂ ਪੈਂਦੀਆਂ ਹੀ ਪੈਂਦੀਆਂ ਨੇ ਫਿਰ ਟੱਬਰਾਂ 'ਚ। ਤਾਂ ਜਦੋਂ ਉਹ ਰੋਜ਼ ਲੜਿਆ ਕਰਨ, ਤਾਂ ਇੱਕ ਦਿਨ ਭਾਈ ਉਹ ਬੜਾ ਗੁੱਸੇ 'ਚ ਘਰੋਂ ਨਿਕਲ ਗਿਆ ਪੰਡਤ। ਤਾਂ ਉਹ ਜਦੋਂ ਘਰੋਂ ਨਿਕਲ ਗਿਆ ਤਾਂ ਜਾਂਦਾ ਉਹ ਤੁਰਿਆ, ਇੱਕ ਬਹੁਤ ਕਾਲਾ ਸ਼ੇਸ਼ ਨਾਗ ਰਾਹ 'ਚ ਬੈਠਾ ਹੈ। ਉਹ ਉਹਨੇ ਸੋਚਿਆ ਵੀ ਇੱਦੋਂ ਤਾਂ ਮਰੀ ਜਾਂਦੇ ਹਾਂ, ਰੋਜ਼ ਘਰੇ ਕਲੇਸ਼ ਹੁੰਦਾ ਹੈ। ਭਾਈ ਉਹ ਸੱਪ ਦੇ ਉੱਤੇ ਚੜ੍ਹ ਗਿਆ ਜਾ ਕੇ। ਉਹ ਜਦੋਂ ਵਧੀਆਂ ਹੁੰਦੀਆਂ ਨੇ, ਸੱਪ ਵੀ ਨਹੀਂ ਫਿਰ ਕੁਛ ਕਹਿੰਦੇ, ਵਧੀ ਹੋਵੇ ਤਾਂ ਰੱਬ ਸੌ ਹੀਲੇ ਵਸੀਲੇ ਕਰ ਦਿੰਦਾ, ਘਟੀਆਂ ਦਾ ਕੋਈ ਇਲਾਜ ਨਹੀਂ। ਤਾਂ ਉਹ ਸੱਪ ਤੇ ਚੜ੍ਹਿਆ ਹੋਇਆ ਉਹਨੂੰ ਕਹੀ ਜਾਂਦਾ, ਮੇਰੇ ਮਾਰ ਡੰਗ, ਮੇਰੇ ਮਾਰ ਡੰਗ। ਭਾਈ ਸੱਪ ਕੁਛ ਨਹੀਂ ਕਹਿੰਦਾ ਉਹਨੂੰ। ਉਹ ਕਦੇ ਮਗਰ ਹੁੰਦਾ, ਕਦੇ ਮੂਹਰੇ ਹੁੰਦਾ। ਫੇਰ ਉਹ ਉੱਧਰ ਨੂੰ ਜਿੱਧਰ ਸੱਪ ਮੂੰਹ ਕਰ ਲੈਂਦਾ, ਫੇਰ ਉਹਦੇ ਮੂਹਰੇ ਹੋ ਜਾਂਦਾ, ਮੇਰੇ ਮਾਰ ਡੰਗ, ਓਏ ਮੈਨੂੰ ਮਾਰ ਦੇ, ਮੇਰੇ ਮਾਰ ਡੰਗ। ਭਾਈ ਚਲੋ, ਜਦੋਂ ਉਹਨੇ ਦੇਖਿਆ ਵੀ ਇਹ ਤਾਂ ਡੰਗ ਹੀ ਨਹੀਂ ਮਾਰਦਾ, ਤਾਂ ਆਪਦੇ ਸਿਰ ਤੇ ਜਿਹੜਾ ਪਰਨਾ ਬੰਨ੍ਹਿਆ ਹੋਇਆ ਸੀ ਉਹ ਲਾਹਿਆ, ਸੱਪ ਧਰ ਲਿਆ ਉਹਦੇ 'ਚ। ਕਹਿੰਦਾ ਜੇ ਮੈਨੂੰ ਨਹੀਂ ਮੇ ਮਾਰਦਾ ਤਾਂ ਮੇਰੀ ਤੀਵੀਂ ਨੂੰ ਤਾਂ ਮਾਰ ਹੀ ਦੇਵੇਂਗਾ। ਉਹ ਗੁੱਸੇ 'ਚ ਬੰਦਾ, ਕਹਿੰਦੇ ਹੁੰਦੇ ਨੇ ਵੀ ਗੁੱਸੇ 'ਚ ਆਇਆ ਹੁੰਦਾ ਨਾ ਜਦੋਂ, ਕੋਈ ਕੰਮ ਹੋਰ ਕਰਨਾ ਨਹੀਂ ਚਾਹੀਦਾ, ਗੁੱਸੇ ਨੂੰ ਹੀ ਸ਼ਾਂਤ ਕਰੋ ਬਹਿ ਕੇ। ਗੁੱਸੇ 'ਚ ਆਇਆ ਬੰਦਾ ਗਲਤ ਕੰਮ ਹੀ ਕਰਦਾ ਹੈ। ਪਰਨੇ 'ਚ ਭਾਈ ਬੰਨ੍ਹ ਲਿਆਇਆ ਸੱਪ ਨੂੰ, ਲਿਆ ਕੇ ਘਰੇ ਜਵਾਕਾਂ ਨੂੰ ਕਹਿਣ ਲੱਗਿਆ, ਤੁਹਾਡੀ ਮਾਂ ਕਿੱਥੇ ਹੈ? ਉਹ ਕਹਿੰਦੇ ਇਹ ਤਾਂ ਹੁਣੀ ਬਾਹਰੇ ਗਈ ਆ ਕਿਸੇ ਦੇ। ਤਾਂ ਉਹਨੂੰ ਕਹਿਣ ਲੱਗਿਆ ਜਵਾਕਾਂ ਨੂੰ ਵੀ ਆਹ ਮੇਰਾ ਪਰਨਾ ਹੈ, ਇਹਦੇ 'ਚ ਕੁਛ ਬੰਨ੍ਹ ਕੇ ਲਿਆਇਆ ਮੈਂ, ਤੁਸੀਂ ਦੇਖਿਓ ਕਿਤੇ ਹੱਥ ਲਾ ਲਓ, ਤੁਹਾਡੀ ਮਾਂ ਖੋਲ੍ਹੇ ਜਦ ਆ ਗਈ ਉਹਨੂੰ ਕਿਹੋ ਵੀ ਮੈਂ ਇਹਨੂੰ ਆਹ ਅਲਮਾਰੀ 'ਚ ਧਰ ਕੇ ਜਾਂਦਾ ਰਸੋਈ 'ਚ, ਵੀ ਉਹ ਛੇੜੇ, ਤੁਸੀਂ ਨਾ ਭੁੱਲ ਕੇ ਵੀ ਛੇੜਿਓ। ਉਹ ਕਹਿੰਦੇ ਠੀਕ ਹੈ। ਵਗ ਗਿਆ ਧਰ ਕੇ। ਉਹਨੇ ਕਿਹਾ ਜਦੋਂ ਖੋਲੂਗੀ ਆਪੇ ਉਹਦੇ ਡੰਗ ਮਾਰੂਗਾ।
ਭਾਈ ਜਦੋਂ ਜਵਾਕਾਂ ਦੀ ਮਾਂ ਆ ਗਈ, ਉਹ ਆ ਕੇ ਜਵਾਕ ਉਹਨੂੰ ਆਉਂਦੀ ਨੂੰ ਕਹਿਣ ਲੱਗੇ ਵੀ ਮਾਂ, ਵੀ ਸਾਡਾ ਬਾਪੂ ਕ ਨਾ ਧਰ ਕੇ ਗਿਆ ਅਲਮਾਰੀ 'ਚ ਕੋਈ ਚੀਜ਼, ਵੀ ਉਹ ਸਾਨੂੰ ਕਹਿ ਕੇ ਗਿਆ ਤੁਸੀਂ ਨਹੀਂ ਛੇੜਨੀ, ਵੀ ਤੁਹਾਡੀ ਮਾਂ ਹੀ ਚੱਕੇ ਇਹਨੂੰ। ਭਾਈ ਭੱਜੀ ਗਈ ਵਿਚਾਰੀ ਵੀ ਕੁਛ ਲਿਆਂਦਾ ਹੋਊਗਾ ਖਾਣ ਪੀਣ ਨੂੰ। ਜਦੋਂ ਦੇਖਿਆ, ਉਹਨੇ ਚੱਕਿਆ ਪਰਨਾ, ਜਦੋਂ ਦੇਖਿਆ ਖੋਲ੍ਹ ਕੇ ਤਾਂ ਉਹਦੇ ਵਿੱਚ ਇੱਕ ਲਾਲ ਦਗ ਦਗ ਕਰਦਾ। ਉਹ ਕਹਿੰਦੀ ਲੈ ਇੰਨਾ ਕੁ ਲਾਲ, ਕਹਿੰਦੀ ਕਿੱਡੇ ਪਰਨੇ 'ਚ ਬੰਨ੍ਹ ਕੇ ਲਿਆਇਆ। ਤਾਂ ਕਹਿਣ ਲੱਗੀ ਵੀ ਇਹ ਤਾਂ ਬੜਾ ਮਹਿੰਗਾ, ਸੁਣਦੇ ਹੁੰਦੇ ਆ ਵੀ ਬਹੁਤ ਮਹਿੰਗਾ ਵੀ ਕਿੱਥੋਂ ਥਿਆ ਗਿਆ ਉਹਨੂੰ। ਐਂ ਗੱਲਾਂ ਕਰਦੀ ਜਾਂਦੀ ਆ ਆਪਦੇ ਮਨ ਨਾਲ। ਰਾਜੇ ਦੇ ਬਾਗੀ ਰਾਜੇ ਦੇ ਗਈ ਤਾਂ ਰਾਜੇ ਦੇ ਮੂਹਰੇ ਧਰਤਾ ਜਾ ਕੇ। ਉਹ ਕਹਿਣ ਲੱਗਿਆ ਰਾਜਾ ਵੀ ਤੂੰ ਕਿੱਥੋਂ ਲਿਆਈ ਹੈ ਭਾਈ ਇਹਨੂੰ? ਕਹਿੰਦੀ ਜੀ ਮੇਰਾ ਘਰ ਵਾਲੇ ਨੂੰ ਥਿਆਇਆ ਕਿਤੋਂ, ਵੀ ਸਾਡੇ ਬਹੁਤ ਗਰੀਬੀ ਹੈ, ਭੁੱਖੇ ਮਰਦੇ ਨੇ ਜਵਾਕ, ਵੀ ਕੁਛ ਨਹੀਂ ਖਾਣ ਨੂੰ, ਵੀ ਮੈਂ ਤਾਂ ਤੁਹਾਨੂੰ ਦੇਣ ਆਈ ਹਾਂ, ਵੀ ਮੈਨੂੰ ਕੁਛ ਖਾਣ ਨੂੰ ਦੇ ਦਿਓ। ਰਾਜਾ ਕਹਿਣ ਲੱਗਿਆ ਵੀ ਇਹਦੀ ਤਾਂ ਬਹੁਤ ਕੀਮਤ ਹੈ ਭਾਈ, ਬਹੁਤ ਮਹਿੰਗਾ ਵਿਕਦਾ ਹੈ, ਵੀ ਤੂੰ ਐਂ ਕਰ, ਇਹਦੀ ਤਾਂ ਮੈਂ ਕੋਈ ਕੀਮਤ ਲਾ ਨਹੀਂ ਸਕਦਾ, ਵੀ ਤੂੰ ਅੱਜ ਜਿੰਨਾ ਮੇਰੇ ਭੰਡਾਰੇ ਚੋਂ ਖਜ਼ਾਨੇ ਚੋਂ ਢੋ ਸਕਦੀ ਐ ਸਮਾਨ ਢੋ ਲੈ। ਭਾਈ ਨੌਕਰਾਂ ਨੂੰ ਕਹਿੰਦਾ ਇਹਨਾਂ ਨੂੰ ਖਜ਼ਾਨਾ ਵੀ ਖੋਲ੍ਹ ਦਿਓ, ਅਨਾਜ ਵਾਲੇ ਭੰਡਾਰ ਵੀ ਖੋਲ੍ਹ ਦਿਓ। ਭਾਈ ਉਹਨੇ ਵਿਚਾਰੀ ਨੇ ਕੀ ਕਰਿਆ, ਉਹਨੇ ਤਾਂ ਦੋ ਗੇੜੇ ਲਾਏ, ਜਵਾਕ ਵੀ ਭੁੱਖੇ ਬੈਠੇ ਤੇ ਇੱਕ ਗੇੜਾ ਪੈਸਿਆਂ ਦਾ ਮੋਹਰਾਂ ਸ਼ੋਹਰਾਂ ਦਾ ਲਾ ਲਿਆ, ਇੱਕ ਗੇੜਾ ਵਿਚਾਰੀ ਨੇ ਰਾਸ਼ਨ ਪਾਣੀ ਦਾ ਲਾ ਲਿਆ। ਜਵਾਕ ਵੀ ਭੁੱਖੇ ਤੇ ਕਹਿਣ ਲੱਗੀ ਵੀ ਮੈਂ ਹੁਣ ਇਹ ਨਿਆਣਿਆਂ ਨੂੰ ਕੁਛ ਬਣਾ ਕੇ ਦੇਊਂ ਜਾ ਕੇ। ਭਾਈ ਅੱਗੇ ਖੀਰ ਕੜਾਹ ਮਸ਼ਹੂਰ ਹੁੰਦਾ ਵੀ ਜਿੱਦੇ ਖੀਰ ਕੜਾਹ ਬਣਦਾ ਘਰੇ ਫਿਰ ਐਂ ਹੁੰਦਾ ਵੀ ਬੜਾ ਕੁਛ ਬਣ ਗਿਆ ਅੱਜ। ਉਹਨੇ ਤਾਂ ਖੀਰ ਪ੍ਰਸ਼ਾਦ ਬਣਾਇਆ, ਸਬਜ਼ੀ ਬਣਾਈ, ਰੋਟੀ ਪਕਾਈ। ਜਵਾਕਾਂ ਨੂੰ ਕਹਿਣ ਲੱਗੀ ਵੀ ਜਾਓ ਤੁਹਾਡੇ ਬਾਪ ਨੂੰ ਸੱਦ ਕੇ ਲਿਆਓ, ਦਰਵਾਜ਼ੇ ਬੈਠਾ ਹੋਊ ਕਿਤੇ। ਤਾਂ ਉਹ ਨਿਆਣੇ ਜਾਇਆ ਕਰਨ ਵੀ ਸਾਡੀ ਬੇਬੇ ਨੇ ਬੁਲਾਇਆ ਬਾਪੂ ਆ ਜਾ। ਉਹ ਕਹਿ ਦਿਆ ਕਰੇ ਵੀ ਆਉਣਾ। ਉਹਨੇ ਉਹ ਦਿਲ 'ਚ ਸੋਚੇ ਬੈਠਾ ਵੀ ਮਾਰਤਾ ਹੋਊ ਡੰਗ, ਤਾਂ ਉਹ ਆਇਆ ਨਾ ਕਰੇ ਵੀ ਮਰੀ ਜਾਣ ਦੇ ਉਹਨੂੰ, ਕਿਉਂ ਗੁੱਸਾ ਤੀ। ਤਾਂ ਭਾਈ ਜਵਾਕ ਫੇਰ ਉਹ ਕਹਿੰਦੀ ਉਹ ਤਾਂ ਆਇਆ ਨਹੀਂ ਵੇ, ਜਾਓ ਉਹਨੂੰ ਕਹਿੰਦੀ ਬੁਲਾ ਕੇ ਲਿਆਓ, ਐਂ ਕਹੇ ਨਾ ਵੀ ਐਂ ਕਹਿ ਦੋ ਆ ਕੇ ਵੀ ਰੋਟੀ ਖਾ ਲੈ। ਭਾਈ ਉਹ ਫੇਰ ਨਿਆਣੇ ਜਾਇਆ ਕਰਨ, ਉਹ ਬੰਦਿਆਂ 'ਚ ਬੈਠਾ, ਉਹ ਕਹਿ ਦਿਆ ਕਰਨ ਵੀ ਬਾਪੂ ਆ ਜਾ, ਤੈਨੂੰ ਘਰੇ ਬੁਲਾਇਆ ਬੇਬੇ ਨੇ। ਚਲੋ ਮੈਂ ਆਉਣਾ। ਅੰਦਰੋਂ ਖੁਸ਼ ਹੋਈ ਜਾਵੇ ਵੀ ਆ ਹੁਣ ਤਾਂ ਮਾਰਤੀ ਹੋਊ ਜ਼ਰੂਰ, ਉਹ ਮਾਰਿਆ ਹੋਊ ਡੰਗ ਜਿਹੜੀ ਸਾਦੀ ਹੈ। ਭਾਈ ਜਦੋਂ ਤਿੰਨ ਚਾਰ ਵਾਰ ਜਵਾਕ ਆ ਗਏ ਤਾਂ ਲਵੇ ਜਿਹੜੇ ਕੋਲ ਬੈਠੇ ਤੇ ਲੋਕ ਉਹ ਕਹਿਣ ਲੱਗੇ ਤੂੰ ਜਾਂਦਾ ਕਾਹਤੋਂ ਨਹੀਂ, ਤੈਨੂੰ ਕਿੰਨੇ ਸੁਨੇਹੇ ਆ ਗਏ ਘਰੋਂ, ਵਗ ਜਾਗਾ। ਉਹ ਕਹਿੰਦਾ ਜਾਨਾ।
ਜਦੋਂ ਗਿਆ ਘਰੇ ਵੜਿਆ, ਡਰਦਾ ਡਰਦਾ ਜਾਂ ਵੀ ਮਰੀ ਪਈ ਹੋਊਗੀ, ਤਾਂ ਭਾਈ ਉਹ ਤਾਂ ਥਾਲ ਸਜਾਈ ਬੈਠੀ ਰੋਟੀ ਦਾ, ਪਾ ਕੇ ਕੜਾਹ ਪ੍ਰਸ਼ਾਦ ਦੇਗ ਉਹਨੂੰ ਕਹਿਣ ਲੱਗੀ ਵੀ ਲੈ ਪ੍ਰਸ਼ਾਦਾ ਛਕ। ਭਾਈ ਉਹਨੂੰ ਚੜ੍ਹਿਆ ਗੁੱਸਾ, ਉਹਨੇ ਤਾਂ ਡੰਡਾ ਚੱਕ ਲਿਆ। ਉਹਨੂੰ ਕਹਿੰਦਾ, ਦੱਸ ਇਹ ਇੰਨਾ ਸਮਾਨ ਕਿੱਥੋਂ ਲੈ ਕੇ ਆਈ ਐ? ਜਦੋਂ ਮੈਂ ਘਰੇ ਆਇਆ ਤੀ ਤੂੰ ਘਰੇ ਨਹੀਂ ਤੀ। ਉਹ ਗਲਤ ਸਮਝ ਗਿਆ ਵੀ ਕਿਤੇ ਗਲਤ ਕੰਮ ਕਰਕੇ ਕਿਧਰੋਂ ਪੈਸੇ ਲਿਆਈ ਹੋਊ, ਰਾਸ਼ਨ ਪਾਣੀ ਲਿਆਈ, ਵੀ ਹੁਣ ਇਹ ਉਹ ਬਣਾਇਆ ਇਹਨੇ। ਉਹ ਕਹਿੰਦੀ, ਤੂੰ ਕੁੱਟ ਨਾ, ਪਹਿਲਾਂ ਮੈਨੂੰ ਪੁੱਛ ਤਾਂ ਲੈ ਵੀ ਇਹ ਕਿੱਥੋਂ ਆਇਆ। ਕਹਿੰਦੀ, ਜਿਹੜਾ ਤੂੰ ਲਾਲ ਲੈ ਕੇ ਆਇਆ ਤੀ ਉਹਦਾ ਸਮਾਨ ਲਿਆਂਦਾ ਮੈਂ ਤਾਂ ਰਾਜੇ ਤੋਂ। ਉਹ ਕਹਿੰਦਾ, ਮੈਂ ਕਿਹੜਾ ਲਾਲ ਲਿਆਇਆ ਤੀ? ਕਹਿੰਦੀ, ਧਰ ਕੇ ਨਹੀਂ ਗਿਆ ਤੂੰ ਅਲਮਾਰੀ 'ਚ ਪਰਨੇ 'ਚ? ਭਾਈ ਉਹ ਚੁੱਪ ਕਰ ਗਿਆ। ਕਹਿੰਦੀ, ਮੈਂ ਉਹ ਲਾਲ ਚੱਕਿਆ, ਖੋਲੀ ਤੇਰਾ ਪਰਨਾ, ਕਹਿੰਦੀ ਉਹ ਮੈਂ ਤਾਂ ਰਾਜੇ ਦੇ ਲੈ ਗਈ। ਰਾਜਾ ਨੇ ਕਹਿੰਦੀ ਮੈਨੂੰ ਕਿਹਾ ਵੀ ਤੂੰ ਅੱਜ ਦਾ ਦਿਨ ਜਿੰਨਾ ਮਾਲ ਢੋਣਾ ਢੋ ਸਕਦੀ ਆਂ ਢੋ ਲੈ। ਉਹਨੂੰ ਕਹਿੰਦੀ, ਹੁਣ ਤੈਂ ਕੋਈ ਗੇੜਾ ਲਾਉਣਾ ਲਾਇਆ ਵੀ, ਮੈਥੋਂ ਤਾਂ ਦੋ ਪੰਡਾਂ ਹੀ ਚੱਕੀਆਂ ਗਈਆਂ, ਮੈਂ ਤਾਂ ਫਿਰ ਨਿਆਣਿਆਂ ਨੂੰ ਰੋਟੀ ਪਕਾ ਕੇ ਦੇਣੀ ਤੀ ਭੁੱਖੇ ਤੇ। ਚਲੋ ਜੀ, ਉਹਨਾਂ ਦਾ ਤਾਂ ਵਧੀਆ ਡੰਗ ਸਾਧਿਆ ਗਿਆ, ਉਹ ਤਾਂ ਪੰਡਾਂ ਲਿਆ ਕੇ ਇੱਕੋ ਹੀ ਪੰਡ ਲਿਆਏ, ਉਹਦੇ ਨਾਲ ਹੀ ਅਮੀਰ ਹੋ ਗਏ। ਤਾਂ ਹੁਣ ਉਹ ਲਾਲ ਉਧਰੋਂ ਰਾਜੇ ਨੇ ਰਾਣੀ ਨੂੰ ਦਿਖਾਤਾ। ਰਾਣੀ ਕਹਿਣ ਲੱਗੀ, ਉਹ ਜਿਵੇਂ ਰਾਣੀਆਂ ਨੂੰ ਸਵੇਰ ਵੇਲੇ ਬਾਗਾਂ ਚੋਂ ਫੁੱਲਾਂ ਫੁੱਲ ਲਿਆ ਕੇ ਤਾਜ਼ੇ, ਦਾਸੀਆਂ ਉਹ ਤੋੜ ਕੇ ਫੁੱਲਾਂ ਦੀ ਮਾਲਾ ਬਣਾ ਕੇ ਰੋਜ਼ ਉਹ ਪਾਉਂਦੀਆਂ ਹੁੰਦੀਆਂ, ਹਾਰ ਬਣਾ ਕੇ। ਤਾਂ ਰਾਣੀ ਉਹਨੂੰ ਕਹਿਣ ਲੱਗੀ ਵੀ ਅੱਜ ਆਹ ਲਾਲ ਨਾ ਉਹਦੇ ਮੇਰੇ ਹਾਰ ਦੇ ਵਿੱਚ ਪਾ ਦੀਂ। ਭਾਈ ਉਹਨੇ ਪਾਤਾ। ਰਾਣੀ ਨੇ ਸਾਰਾ ਦਿਨ ਹਾਰ ਪਾ ਕੇ ਰੱਖਿਆ। ਰਾਤ ਨੂੰ ਉਹਨੂੰ ਕਹਿਣ ਲੱਗੀ ਦਾਸੀ ਨੂੰ ਵੀ ਜਾ ਇਹਨੂੰ ਐਂ ਅਲਮਾਰੀ 'ਚ ਧਰ ਆ। ਉਹ ਰਾਜੇ ਦੇ ਨਹੀਂ ਸੀ ਕੋਈ ਔਲਾਦ। ਤਾਂ ਜਦੋਂ ਉਹ ਭਾਈ ਰਾਤ ਨੂੰ ਧਰਿਆ ਹੀ, ਤੜਕੇ ਨੂੰ ਉਹ ਦਾਸੀ ਨੂੰ ਕਹਿਣ ਲੱਗੀ ਵੀ ਕੱਲ੍ਹ ਵਾਲੇ ਮੇਰਾ ਤਾਂ ਉਹ ਹਾਰ ਲੈ ਕੇ ਆ ਤੂੰ, ਵੀ ਬਹੁਤ ਸੋਹਣਾ ਲਾਲ ਹੈ ਉਹ। ਜਦੋਂ ਦਾਸੀ ਗਈ ਤਾਂ ਉੱਥੇ ਭਾਈ ਅਲਮਾਰੀ ਦੇ ਵਿੱਚ ਤਾਂ ਬੜਾ ਸੋਹਣਾ ਜਵਾਕ ਮੁੰਡਾ ਲੱਤਾਂ ਬਾਹਾਂ ਮਾਰ-ਮਾਰ ਖੇਡ ਰਿਹਾ ਹੈ। ਉਹਨੇ ਆ ਕੇ ਫਟਾਫਟ ਦੱਸਿਆ ਅਚੰਭੇ ਜੇ ਨਾਲ ਵੀ ਰਾਣੀ ਸਾਹਿਬਾਂ, ਉੱਥੇ ਤਾਂ ਇੱਕ ਬੱਚਾ ਖੇਡਦਾ। ਉਹ ਕਹਿੰਦੀ, ਮੁੰਡਾ ਉਹ ਭਾਈ ਹੁਣ ਉਹਨਾਂ ਦੇ ਔਲਾਦ ਨਾ। ਉਹ ਕਹਿੰਦੀ, ਅੱਛਾ। ਕਹਿੰਦੀ, ਫਟਾਫਟ ਲਿਆ, ਫਿਰ ਕੀ ਦੇਖਦੀ ਆਂ, ਲਿਆ, ਕਹਿੰਦੀ ਮੇਰੀ ਗੋਦੀ 'ਚ ਪਾ ਬੱਚੇ ਨੂੰ। ਭਾਈ ਉਹਨੇ ਲਿਆ ਕੇ ਮੁੰਡਾ ਰਾਣੀ ਦੀ ਗੋਦੀ 'ਚ ਪਾਤਾ। ਬੜਾ ਸੋਹਣਾ ਮੁੰਡਾ ਤੇ ਸੋਹਣੇ ਨਵ੍ਹਾਇਆ ਧਮਾਇਆ, ਉਹਦੇ ਕੱਪੜੇ ਲੀੜੇ ਪਾਏ। ਸਾਰੇ ਸ਼ਹਿਰ 'ਚ ਹੋ ਗਿਆ ਵੀ ਰਾਜੇ ਦੇ ਮੁੰਡਾ ਹੋਇਆ, ਰਾਜੇ ਦੇ ਮੁੰਡਾ ਹੋਇਆ। ਹੁਣ ਜਿਹੜੀਆਂ ਫੱਫੇ ਕੁੱਟਣੀਆਂ ਹੁੰਦੀਆਂ ਨੇ, ਇਹਨਾਂ ਦੀਆਂ ਰੱਖੀਆਂ ਆਉਂਦੀਆਂ ਜਾਂਦੀਆਂ, ਉਹ ਉਹਨੂੰ ਸ਼ੱਕ ਪੈ ਗਿਆ ਵੀ ਨਾ ਤਾਂ ਹੋਇਆ ਹੋਣਾ ਤੀ ਇਹ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਰਾਜੇ ਦੀ ਰਾਣੀ ਦੇ ਬੱਚਾ ਹੋਣਾ ਹੈ, ਵੀ ਇਹ ਹੋਇਆ ਵੀ ਐਡਾ ਇੱਕਦਮ ਕਿਵੇਂ ਹੋ ਗਿਆ, ਇਹ ਐਡਾ ਹੱਸਦਾ ਖੇਡਦਾ ਹੈ। ਤਾਂ ਤਾਂ ਹੁਣ ਉਹਨੂੰ ਕੋਈ ਰਾਹ ਮਿਲਦਾ ਨਹੀਂ ਵੀ ਉਹ ਕਿੱਥੋਂ ਪਤਾ ਕਰੇ। ਤਾਂ ਭਾਈ ਉਹ ਗੇੜੇ ਤੇ ਗੇੜਾ ਰੱਖਦੀ ਹੈ। ਤਾਂ ਹੌਲੀ ਹੌਲੀ ਮੁੰਡਾ ਪਾਲਿਆ, ਦਿਨਾਂ 'ਚ ਜਵਾਨ ਹੋ ਗਿਆ ਰਾਜਿਆਂ ਦੇ ਖਾਣੇ ਪੀਣਿਆਂ ਨਾਲ ਜਵਾਨ ਹੋਇਆ। ਭਾਈ ਉਹਨਾਂ ਨੇ ਤਾਂ ਉਹ ਜਦੋਂ ਛੋਟਾ ਚੌਦਾਂ ਪੰਦਰਾਂ ਸਾਲਾਂ ਦਾ ਹੀ ਹੋਇਆ, ਉਹਨਾਂ ਨੇ ਤਾਂ ਵਿਆਹ ਲਿਆ ਉਹ ਮੁੰਡਾ। ਵਿਆਹਿਆ ਹੋਇਆ ਤਾਂ ਉਹ ਕਹਿਣ ਲੱਗੇ, ਜਦੋਂ ਵਿਆਹੁਣਾ ਸੀ ਤਾਂ ਅੱਗੇ ਪੰਡਤੀ ਸਾਕ ਕਰਦੇ ਹੁੰਦੇ, ਉਹਨਾਂ ਨੂੰ ਦੇ ਕੇ ਭੇਜਤਾ ਰੁਪਈਆ ਬਈ ਇਹ ਹੋਇਆ ਲਾਲਚੋਂ ਪੈਦਾ, ਵੀ ਸਾਨੂੰ ਉਹੀ ਜਿਹੀ ਕੁੜੀ ਭਾਲੋ ਜਿਹੜੀ ਹੀਰਿਆਂ ਚੋਂ ਪੈਦਾ ਹੋਈ ਹੋਵੇ। ਪੰਡਤ ਬਾਗੇ ਨਾਲੇ ਫਿਰਦੇ ਨੇ ਭਾਲਦੇ ਵੀ ਇਹੀ ਜਿਹੀ ਕੁੜੀ ਕਿੱਥੋਂ ਮਿਲੂ ਜਿਹੜੀ ਹੀਰਿਆਂ ਚੋਂ ਪੈਦਾ ਹੋਵੇ। ਤਾਂ ਉਹਨਾਂ ਨੇ ਕੀ ਕਰਿਆ ਭਾਈ, ਕਿਸੇ ਥਾਵੇਂ ਉਹ ਤੁਰੇ ਫਿਰਦੇ ਪਾਣੀ ਪੀਣ ਲੱਗ ਗਏ, ਉੱਥੇ ਹੀ ਹੋਰ ਬੰਦੇ ਆ ਗਏ ਪੰਡਤ। ਇੱਕ ਦੂਜੇ ਨੂੰ ਮਿਲੇ, ਹਾਲ ਚਾਲ ਪੁੱਛਿਆ, ਕਿੱਧਰੋਂ ਆਏ ਹੋ, ਕਿੱਧਰ ਜਾਂਦੇ ਹੋ? ਉਹ ਕਹਿੰਦੇ ਕਾਹਦਾ, ਕਹਿੰਦੇ ਵੀ ਅਸੀਂ ਤਾਂ ਮੁੰਡਾ ਭਾਲਦੇ ਫਿਰਦੇ ਹਾਂ ਵੀ ਕੋਈ ਹੀਰਿਆਂ ਚੋਂ ਕੁੜੀ ਪੈਦਾ ਹੋਈ ਹੋਈ ਹੈ ਰਾਜੇ ਦੀ, ਵੀ ਕੋਈ ਲਾਲ ਚੋਂ ਮੁੰਡਾ ਪੈਦਾ ਹੋਇਆ ਹੋਵੇ। ਉਹ ਕਹਿੰਦੇ ਅੱਛਾ, ਅਸੀਂ ਤਾਂ ਆਪ ਕਹਿੰਦੇ ਲਾਲ ਚੋਂ ਮੁੰਡਾ ਹੋਇਆ ਹੋਇਆ ਰਾਜੇ ਦੇ, ਅਸੀਂ ਹੀਰਿਆਂ ਚੋਂ ਭਾਲਦੇ ਹਾਂ ਵੀ ਕੁੜੀ ਹੋਵੇ। ਉਹ ਕਹਿੰਦਾ ਫਿਰ ਤਾਂ ਬਣ ਗਈ ਗੱਲ, ਆ ਫੜੋ ਰੁਪਈਆ। ਭਾਈ ਦੋਹਾਂ ਨੇ ਇੱਕ ਦੂਜਿਆਂ ਨੂੰ ਰੁਪਈਏ ਫੜਾਏ ਸ਼ਗਨ ਵਜੋਂ, ਪੱਕਾ ਕੰਮ ਕਰ ਲਿਆ। ਆ ਕੇ ਜਾ ਕੇ ਰਾਜਿਆਂ ਨੂੰ ਦੱਸਿਆ, ਤਾਂ ਵਿਆਹ ਰੱਖ ਲਿਆ। ਵਿਆਹ ਤੇ ਵਿਆਹ ਕਰਿਆ ਹੋਇਆ ਤਾਂ ਹੁਣ ਉਹ ਫੱਫੇ ਕੁੱਟਣੀ ਫੇਰ ਆਉਂਦੀ ਹੈ। ਹੁਣ ਉਹਨੂੰ ਪੁੱਛਦੀ ਹੈ ਆ ਕੇ, ਉਹਨੂੰ ਮੌਕਾ ਮਿਲ ਜਾਂਦਾ ਹੁਣ, ਕਿਉਂ ਰਾਣੀ ਰਾਜੇ ਨੂੰ ਤਾਂ ਉਹ ਪੁੱਛ ਨਹੀਂ ਸਕਦੀ ਤੀ। ਤਾਂ ਹੁਣ ਉਹਨੂੰ ਪੁੱਛਦੀ ਆ ਕੇ ਉਹਦੀ ਘਰ ਵਾਲੀ ਨੂੰ, ਉਹਨੂੰ ਕਹਿੰਦੀ ਕਹਿੰਦੀ ਤੂੰ ਆਪਦੇ ਘਰ ਵਾਲੇ ਨੂੰ ਕਦੇ ਐਂ ਪੁੱਛੀ ਵੀ ਇਹਦੀ ਜਾਤ ਕੀ ਹੈ? ਛੇੜ ਗਈ ਸਿਆਪਾ। ਤਾਂ ਭਾਈ ਉਹਨੂੰ ਮਨ 'ਚ, ਬੰਦਾ ਪੁੱਠੀ ਗੱਲ ਨੂੰ ਤਾਂ ਮਿੰਟ 'ਚ ਵਸਾ ਲੈਂਦਾ, ਸਿੱਧੀ ਵਸਾਉਣ ਨੂੰ ਇਹ ਉਹ ਕਰਦਾ ਦਿਨ ਟਾਈਮ ਲਾਉਂਦਾ। ਪੁੱਠੀ ਗੱਲ ਤਾਂ ਬਿੰਦ 'ਚ ਬੰਦੇ ਦੇ ਮਨ 'ਚ ਵਸ ਜਾਂਦੀ ਹੈ, ਉਹ ਤਾਂ ਦਿਲ ਨੂੰ ਲੱਗੀ ਗੱਲ। ਆਥਣੇ ਆਪਦੇ ਘਰ ਵਾਲੇ ਨੂੰ ਕਹਿਣ ਲੱਗੀ ਵੀ ਤੇਰੀ ਜਾਤ ਕੀ ਹੈ? ਉਹਨੇ ਹੱਸ ਕੇ ਟਾਲਤਾ, ਕਹਿੰਦਾ ਅੱਜ ਆਰਾਮ ਕਰਦੀ ਐ, ਆਰਾਮ ਨਾਲ ਰਿਹਾ ਨਹੀਂ ਜਾਂਦਾ ਕਹਿੰਦਾ। ਚਲੋ ਜੀ, ਦੂਜੇ ਦਿਨ ਆਈ ਫੱਫੇ ਕੁੱਟਣੀ, ਕਹਿੰਦੀ ਪੁੱਛਿਆ ਤੀ? ਉਹ ਕਹਿੰਦੀ ਦੱਸਿਆ ਨਹੀਂ। ਕਹਿੰਦੀ ਪੁੱਛ, ਦੱਸੂਗਾ। ਉਹਨੇ ਫੇਰ ਪੁੱਛਿਆ, ਕਹਿੰਦੀ ਤੇਰੀ ਜਾਤ ਕੀ ਹੈ? ਉਹ ਕਹਿੰਦਾ ਤੈਂ ਕੀ ਲੈਣਾ ਜਾਤ ਤੋਂ? ਕਹਿੰਦਾ ਰਾਜੇ ਦੇ ਜਵਾਕ ਆ, ਆਰਾਮ ਕਰਦੀ ਆਂ, ਮਹਿਲਾਂ 'ਚ ਰਹਿਣੀ ਆ, ਚੰਗਾ ਖਾਣ ਨੂੰ ਚੰਗਾ ਪਹਿਨਣ ਨੂੰ। ਕਹਿੰਦਾ ਰਾਜੇ ਦੇ ਜਵਾਕ ਆ, ਹੋਰ ਤੈਨੂੰ ਕੀ ਚਾਹੀਦਾ? ਚਲੋ ਫੇਰ ਭਾਈ ਦੂਜੇ ਦਿਨ ਫੱਫੇ ਕੁੱਟਣੀ ਆਈ, ਕਹਿੰਦੀ ਪੁੱਛਿਆ ਤੀ? ਕਹਿੰਦੀ ਨਾ, ਉਹਨੇ ਤਾਂ ਦੱਸਿਆ ਨਹੀਂ ਅੱਜ ਵੀ। ਉਹ ਕਹਿੰਦੀ ਉਹਨੂੰ ਐਂ ਕਹੀਂ ਤੂੰ ਵੀ ਜੇ ਮੈਨੂੰ ਨਹੀਂ ਦੱਸਦਾ ਤਾਂ ਮੈਂ ਤਾਂ ਕੁਛ ਖਾ ਕੇ ਮਰਦੀ ਹਾਂ।
ਭਾਈ ਉਹਨੇ ਤਾਂ ਰਾਤ ਨੂੰ ਫੇਰ ਕਹਿ ਤਾ ਉਹਨੂੰ, ਕਹਿੰਦੀ ਤੇਰੀ ਜਾਤ ਕੀ ਹੈ? ਉਹ ਕਹਿੰਦਾ ਬੜੀ ਮਗਰ ਪਈ ਐ। ਕਹਿੰਦੀ ਜੇ ਦੱਸਣਾ ਸਿੱਧਾ ਹੋ ਕੇ ਦੱਸ ਦੇ, ਨਹੀਂ ਕੁਛ ਖਾ ਕੇ ਮਰ ਜੂ। ਫਸ ਗਿਆ। ਉਹ ਕਹਿੰਦਾ ਇਹ ਗੱਲ ਹੈ? ਕਹਿੰਦਾ ਮੈਂ ਤਾਂ ਕਹਿੰਦਾ ਤੀ ਨਾ ਪੁੱਛਦੀ, ਚੱਲ। ਕਹਿੰਦਾ ਤੜਕੇ ਲੈ ਗਿਆ ਭਾਈ ਉਹਨੂੰ, ਮੂੰਹ ਹਨੇਰੇ ਹੀ ਸਾਰੇ ਪਏ ਤੇ ਸੁੱਤੇ, ਉਹਨੂੰ ਨਦੀ ਤੇ ਲੈ ਗਿਆ। ਲਿਜਾ ਕੇ ਉਹਨੂੰ ਕਹਿਣ ਲੱਗਿਆ ਵੀ ਹਲੇ ਤੇਰੇ ਕੋਲ ਟਾਈਮ ਹੈ, ਨਾ ਪੁੱਛ ਮੇਰੀ ਜਾਤ। ਕਹਿੰਦੀ ਨਾ, ਪੁੱਛ ਕੇ ਰਹੂੰ। ਪਾਣੀ 'ਚ ਨਦੀ 'ਚ ਵੜ ਗਿਆ, ਗੋਡੇ ਗੋਡੇ 'ਚ ਪਾਣੀ 'ਚ ਗਾਹਾਂ ਵਗ ਗਿਆ। ਉੱਥੇ ਖੜ੍ਹ ਕੇ ਕਹਿਣ ਲੱਗਿਆ, ਮੌਕਾ ਹੈ, ਬਚਾ ਲੈ ਹਲੇ ਵੀ। ਕਹਿੰਦੀ ਨਾ, ਮੈਂ ਤਾਂ ਜਾਤ ਪੁੱਛੂੰ। ਉਹ ਹੋਰ ਗਾਹਾਂ ਹੋ ਗਿਆ, ਪਾਣੀ ਹੋਰ ਤਾਹਾਂ ਹੋ ਗਿਆ। ਕਹਿੰਦਾ ਬਚਾ ਲੈ ਮੌਕਾ। ਨਾ ਜੀ, ਕਹਿੰਦੀ ਪੁੱਛ ਕੇ ਹਟੂੰ। ਭਾਈ ਜਦੋਂ ਉਹਦੇ ਗਲ ਗਲ ਪਾਣੀ ਆ ਗਿਆ, ਡੂੰਘਾ ਵਗ ਗਿਆ ਗਾਹਾਂ, ਉਹਨੂੰ ਫੇਰ ਕਿਹਾ, ਕਹਿੰਦਾ ਹੋਰ ਸੋਚ ਲੈ, ਤੇਰੇ ਹੱਥ ਨਹੀਂ ਕੁਛ ਲੱਗਣਾ। ਉਹਦੀ ਸਮਝ ਨਾ ਆਵੇ। ਕਹਿੰਦੀ ਨਾ, ਮੈਨੂੰ ਤਾਂ ਦੱਸ ਤੇਰੀ ਜਾਤ ਕੀ ਹੈ, ਮੈਂ ਤਾਂ ਪੁੱਛ ਕੇ ਹਟੂੰ। ਕਿਉਂ ਫਫੇ ਕੁੱਟਣੀ ਦੀ ਭਰੀ ਹੋਈ। ਭਾਈ ਉਹਨੇ ਤਾਂ ਮਾਰੀ ਵਿੱਚ ਚੁੱਭੀ ਤਾਂ ਉੱਥੋਂ ਇੱਕ ਨਾਗ ਫਣ ਕੱਢ ਲਿਆ। ਬਸ ਉਹਨੂੰ ਕਹਿਣ ਲੱਗਿਆ ਤੂੰ ਹੁਣ ਜਾ ਘਰ ਨੂੰ। ਉਹ ਹਾਕਾਂ ਮਾਰਦੀ ਐ, ਆ ਜਾ ਮੁੜਿਆ, ਮੈਂ ਤਾਂ ਗਲਤੀ ਕਰੀ, ਮੈਨੂੰ ਮਾਫ ਕਰ ਦਿਓ। ਕਹਿੰਦਾ ਟਾਈਮ ਲੰਘ ਗਿਆ। ਬਾਗੀ ਭਾਈ ਕਿਸੇ ਨੂੰ ਨਹੀਂ ਕੁਛ ਦੱਸਦੀ। ਗਈ ਤਾਂ ਉੱਥੋਂ ਨਾਗ ਆਪਦੇ ਵਗ ਗਿਆ ਜਾ ਜਿੱਥੇ ਉਹਨਾਂ ਦਾ ਟੋਲਾ ਤੀ ਨਾਗਾਂ ਦਾ। ਤਾਂ ਉਹ ਹੁਣ ਸੋਚਦੀ ਐ ਵੀ ਇਹਨੂੰ ਕਿਵੇਂ ਵਾਪਸ ਮੋੜਾਂ, ਕਿਸੇ ਨੂੰ ਕੁਛ ਨਹੀਂ ਦੱਸਦੀ। ਤਾਂ ਉਹ ਨਾਲ ਗੱਡੀਆਂ ਦੇ ਵਿੱਚ ਰਥਾਂ 'ਚ ਜਾਂਦੀ ਹੈ, ਨੌਕਰਾਂ ਨੂੰ ਲੈ ਜਾਂਦੀ ਹੈ, ਵਿੱਚ ਖਾਣ ਪੀਣ ਦਾ ਸਮਾਨ ਧਰ ਕੇ ਲੈ ਜਾਂਦੇ ਨੇ। ਅਤੇ ਉਹਨਾਂ ਨੂੰ ਹੁਣ ਪਿੰਡਾਂ ਪਿੰਡਾਂ 'ਚ, ਸ਼ਹਿਰਾਂ ਸ਼ਹਿਰਾਂ 'ਚ ਫਿਰਦੀ ਆ ਗੇੜੇ ਦਿੰਦੀ। ਅਤੇ ਉੱਥੇ ਕਹਿੰਦੀ ਹੈ ਵੀ ਜੇ ਕੋਈ ਮੈਨੂੰ ਕਿ ਨਾ ਇਹੀ ਜਿਹੀ ਗੱਲ ਦੱਸੂਗਾ ਜਿਹੜੀ ਕਿਸੇ ਨੇ ਕਦੇ ਨਾ ਦੇਖੀ ਹੋਵੇ ਨਾ ਸੁਣੀ ਹੋਵੇ, ਅਰ ਕੋਈ ਅਦਭੁਤ ਗੱਲ ਉਸ ਬੰਦਾ ਜਿਹੜਾ ਮੈਨੂੰ ਦੱਸੂਗਾ ਉਹਨੇ ਉਹ ਅੱਖੀਂ ਦੇਖੀ ਹੋਵੇ, ਵੀ ਜਿਹੜਾ ਮੈਨੂੰ ਕੋਈ ਐਂ ਗੱਲ ਦੱਸੂ, ਕਹਿੰਦੀ ਮੈਂ ਉਹਨੂੰ ਮੂੰਹੋਂ ਮੰਗਵਾਂ ਇਨਾਮ ਦੇਊਂਗੀ। ਤਾਂ ਭਾਈ ਲੋਕ ਲਾਲਚ ਦੇ ਮਾਰੇ ਜਾਂਦੇ ਨੇ। ਕੋਈ ਕੁਛ ਕਹਿੰਦਾ ਜੀ ਉੱਥੇ ਗੱਡੀ ਪਾਸ ਮਾਰੀ ਹੋਈ ਤੀ, ਉੱਥੇ ਫਲਾਣੇ ਥਾਵੇਂ ਆਹ ਹੋਇਆ ਹੋਇਆ, ਉੱਥੇ ਜੀ ਗੰਨਿਆਂ ਦੀਆਂ ਟਰਾਲੀਆਂ ਪਾਸ ਮਾਰੀਆਂ ਸੀ, ਅੱਖੀਂ ਦੇਖੀਆਂ। ਉਹਨੂੰ ਮਨ ਨੂੰ ਲੱਗੀ ਨਹੀਂ ਗੱਲ। ਉਹਦਾ ਨਾਂ ਤੀ ਹੀਰਾ, ਹੀਰਾ ਸ਼ਾਹਣੀ ਕਹਿੰਦਾ ਹੁੰਦਾ ਉਹ ਉਹਨੂੰ, ਹੀਰਾ ਸ਼ਾਹਣੀ, ਸ਼ਾਹ ਦੇ ਘਰ ਵਾਲੀ ਸ਼ਾਹਣੀ। ਤਾਂ ਭਾਈ ਉਹ ਇੱਕ ਮਿਸਤਰੀਆਂ ਦਾ ਮੁੰਡਾ ਸੀ। ਉਹ ਕਨਾ ਲੱਕੜਾਂ ਲੈਣ ਗਿਆ ਜੰਗਲ 'ਚ। ਲੱਕੜਾਂ ਲੈਣ ਗਿਆ ਤਾਂ ਉਹ ਬੱਦਲ ਹੋਇਆ ਹੋਇਆ, ਉਹਨੂੰ ਨਾ ਲੱਗਿਆ ਟਾਈਮ ਦਾ ਪਤਾ, ਘੜੀ ਉਹਨੇ ਦੇਖੀ ਨਾ, ਲੱਕੜਾਂ ਆਪਦੀਆਂ ਵੱਢੀ ਜਾਂਦਾ ਹੈ। ਤਾਂ ਜਦੋਂ ਹਨੇਰਾ ਹੋ ਗਿਆ ਤਾਂ ਜੰਗਲਾਂ 'ਚ ਭਾਈ ਉਹਨੂੰ ਆਵਾਜ਼ਾਂ ਜਾਨਵਰਾਂ ਦੀਆਂ ਸੁਣਨ ਲੱਗੀਆਂ, ਉਹ ਡਰ ਗਿਆ। ਉਹਨੇ ਦੇਖੀ ਘੜੀ, ਕਹਿੰਦਾ ਉਹ ਕਹਿੰਦਾ ਮੈਨੂੰ ਤਾਂ ਬੱਦਲਾਂ 'ਚ ਹਨੇਰੇ ਦਿਨ ਦਾ ਹੀ ਨਹੀਂ ਪਤਾ ਲੱਗਿਆ, ਕਹਿੰਦਾ ਇਹ ਤਾਂ ਇੰਨਾ ਟਾਈਮ ਹੋ ਗਿਆ ਵੀ ਹੁਣ ਤਾਂ ਜਾਨਵਰ ਬਾਹਰ ਨਿਕਲ ਆਏ, ਖਾ ਜਾਣਗੇ। ਉਹ ਭਾਈ ਇੱਕ ਦਰਖਤ 'ਤੇ ਚੜ੍ਹ ਗਿਆ ਵੀ ਇੱਥੇ ਬਹਿ ਕੇ ਅੱਜ ਰਾਤ ਕੱਟਦਾ। ਉਹ ਚੜ੍ਹਿਆ ਹੋਇਆ ਦਰਖਤ 'ਤੇ ਤਾਂ ਕੀ ਦੇਖਦਾ ਉਹ, ਹੇਠਾਂ ਉਸ ਦਰਖਤ ਦੇ ਇੱਕ ਜਨਾਨੀ ਆਈ। ਉਹ ਆਈ ਉਹਨੇ ਕਿਤੋਂ ਨਹੀਂ ਦੇਖੀ, ਉੱਥੇ ਹੀ ਖੜ੍ਹੀ ਦੇਖੀ ਉਹਨੇ। ਤਾਂ ਉਹ ਜਨਾਨੀ ਨੇ ਉਹ ਸਾਰਾ ਦਰਖਤ ਦੇ ਆਲਾ ਦੁਆਲਾ ਹੇਠੋਂ ਸਾਰਾ ਝਾੜੂ ਫੇਰ ਕੇ ਸਾਫ਼ ਕੀਤਾ ਥਾਂ। ਸਾਫ਼ ਕਰਕੇ ਉੱਥੇ ਭਾਈ ਉਹਨੇ ਪੰਜ ਛੇ ਕੁਰਸੀਆਂ ਧਰੀਆਂ। ਕੁਰਸੀਆਂ ਧਰੀਆਂ ਤਾਂ ਉੱਥੇ ਤੀ ਕਿਤੇ ਬਰਮੀ ਨਾਗ ਦੀ। ਉਹ ਨਾਗ ਨਿਕਲ ਕੇ ਆਇਆ। ਮੁੰਡਾ ਸਾਰਾ ਕੁਛ ਦੇਖੀ ਜਾਂਦਾ ਉੱਤੇ ਬੈਠਾ ਦਰਖਤ ਦੇ। ਤਾਂ ਉਹ ਜਦੋਂ ਉੱਥੇ ਕੁਰਸੀ ਜਿਹੀ ਕੋਲ ਆਇਆ, ਉਹ ਬੰਦਾ ਬਣ ਗਿਆ। ਪੰਜ ਚਾਰ ਹੋਰ ਆ ਗਏ, ਉਹ ਵੀ ਆਏ ਆਏ ਨਾਗ ਆਉਂਦੇ ਨੇ ਤਾਂ ਉੱਥੇ ਆ ਕੇ ਬੰਦੇ ਬਣ ਗਏ, ਤਾਂ ਕੁਰਸੀਆਂ 'ਤੇ ਬਹਿ ਗਏ। ਜਿਵੇਂ ਕੋਈ ਮੀਟਿੰਗ ਕਰਦੇ ਹੁੰਦੇ ਨੇ, ਉਹਨਾਂ ਨੇ ਐਂ ਕੁਛ ਆਪਦਾ ਕਰਿਆ। ਤਾਂ ਉਹਨਾਂ ਦੇ ਵਿੱਚ ਉਹ ਨਾਗ ਵੀ ਸੀ, ਉਹਦਾ ਨਾਂ ਸੀ ਲਾਲ ਬਾਦਸ਼ਾਹ, ਨਾਗਾਂ ਨੇ ਧਰਿਆ ਹੋਇਆ। ਤਾਂ ਉਹ ਰੋਈ ਜਾਂਦਾ, ਉਹ ਕਹੀ ਜਾਂਦਾ ਹੀਰਾ ਸ਼ਾਹਣੀ, ਹੀਰਾ ਸ਼ਾਹਣੀ। ਉਹ ਬਸ ਬੰਦਾ ਬਣਦਾ, ਹੀਰਾ ਸ਼ਾਹਣੀ ਕਹੀ ਜਾਂਦਾ। ਜਦੋਂ ਜਾਣ ਲੱਗਦੇ ਨੇ ਉਹ ਸਾਰੇ, ਉਹ ਫੇਰ ਨਾਗ ਬਣ ਕੇ ਵਗ ਜਾਂਦਾ। ਭਾਈ ਮੁੰਡੇ ਨੇ ਦੇਖਿਆ ਵੀ ਆਹ ਤਾਂ ਅਚੰਭੇ ਵਾਲੀ ਓ ਗੱਲ ਹੈ, ਤਾਂ ਇਹੋ ਜਿਹਾ ਕੁਛ ਤਾਂ ਦੇਖਿਆ ਨਾ ਸੁਣਿਆ ਕਦੇ। ਤਾਂ ਭਾਈ ਜਦੋਂ ਦਿਨ ਚੜ੍ਹਿਆ, ਉਹ ਡਰਦਾ ਡਰਦਾ ਉਤਰਿਆ, ਉਹ ਤਾਂ ਜਿਉਂ ਭੱਜਿਆ ਘਰ ਨੂੰ, ਜਾ ਕੇ ਆਪਦੀ ਮਾਂ ਨੂੰ ਕਹਿਣ ਲੱਗਿਆ ਵੀ ਮਾਂ, ਮੈਂ ਤਾਂ ਆਹ ਕੁਛ ਦੇਖਿਆ ਰਾਤ, ਵੀ ਤੈਂ ਕਦੇ ਦੇਖਿਆ? ਉਹ ਕਹਿੰਦੀ ਨਾ ਵੀ ਪੁੱਤ, ਇਹੋ ਜਿਹਾ ਤਾਂ ਦੇਖਿਆ ਨਾ ਸੁਣਿਆ। ਉਹ ਕਹਿਣ ਲੱਗੀ ਵੀ ਇਹ ਖਬਰ ਹੈ ਕੋਈ ਰੱਬ ਨੇ ਪੁੱਤ ਆਪਣਾ ਟਾਈਮ ਬਦਲਣਾ ਹੋਵੇ। ਕਹਿੰਦੀ ਉਹ ਰਾਣੀ ਨੇ ਉਹ ਦਿੱਤਾ ਹੋਇਆ, ਕਹਿੰਦੀ ਹੋਕਾ ਪਿੰਡ 'ਚ ਆਇਆ ਹੋਇਆ ਸਾਰੇ ਵੀ ਉਹ ਆਈ ਹੋਈ ਹੈਗੀ ਹੀਰਾ ਸ਼ਾਹਣੀ, ਬਈ ਮੂੰਹ ਮੰਗਵਾਂ ਇਨਾਮ ਦੇਊਗੀ। ਕਹਿੰਦੀ ਇਹ ਗੱਲ ਤੂੰ ਸੁਣਾ ਕੇ ਦੇਖ ਆ ਭਲਾ। ਉਹ ਕਹਿੰਦਾ ਮਾਂ ਤੂੰ ਸੁਣਾ ਆ, ਕਹਿੰਦਾ ਮੈਨੂੰ ਤਾਂ ਹੁਣ ਡਰ ਲੱਗਦਾ। ਉਹ ਕਹਿੰਦੀ ਮੇਰੀ ਸੁਣਾਈ ਹੋਰ ਹੈ, ਵੀ ਤੈਂ ਅੱਖੀਂ ਦੇਖੀ ਹੈ, ਤੇਰੀ ਸੁਣਾਈ ਦੀ ਗੱਲ ਹੋਰ ਹੈ।
ਭਾਈ ਉਹ ਫੇਰ ਡਰਦਾ ਡਰਾਉਂਦਾ ਵਗ ਜਾਂਦਾ। ਜਦੋਂ ਜਾਂਦਾ ਤਾਂ ਉਹਨੂੰ ਕਹਿਣ ਲੱਗਿਆ, ਜਦੋਂ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਉਹ ਸਿਰ ਮਾਰ ਦਿੰਦੀ ਆ ਵੀ ਜਾਓ। ਤਾਂ ਉਹ ਮੁੰਡੇ ਦੀ ਵਾਰੀ ਆਈ ਤਾਂ ਉਹ ਕਹਿਣ ਲੱਗਿਆ ਵੀ ਮੈਂ ਇੱਕ ਆਹ ਗੱਲ ਦੇਖੀ ਆ। ਉਹ ਭਾਈ ਸਾਰੀ ਘਟਨਾ ਸੁਣਾ ਦਿੰਦਾ ਵੀ ਮੈਂ ਰਾਤ ਆਹ ਗੱਲ ਦੇਖੀ, ਵੀ ਮੈਂ ਤਾਂ ਡਰ ਰਿਹਾ ਉਦੋਂ ਦਾ। ਉਹ ਭਾਈ ਖੁਸ਼ ਹੋ ਗਈ ਹੀਰਾ ਸਾਹਣੀ ਤਾਂ। ਉਹਨੂੰ ਕਹਿਣ ਲੱਗੀ, ਉਹ ਜਗ੍ਹਾ ਮੈਨੂੰ ਦਿਖਾਵੇਂਗਾ? ਉਹ ਕਹਿੰਦਾ, ਹਾਂ, ਲੈ ਚੱਲੂ। ਤਾਂ ਭਾਈ ਉੱਥੇ ਲੱਗਿਆ ਜਾ ਕੇ ਉਹਨੂੰ ਕਹਿਣ ਲੱਗਿਆ ਵੀ ਆਹ ਥਾਵੇਂ ਆਏ ਤੇ ਮੈਂ ਆਹ ਦਰਖਤ ਤੇ ਚੜ੍ਹਿਆ ਹੋਇਆ ਸੀ। ਭਾਈ ਉਹਨੇ ਤਾਂ ਉਹਨੂੰ ਪੰਡ ਬੰਨ੍ਹ ਕੇ ਦੇਤੀ ਰੁਪਈਆਂ ਦੀ, ਕਹਿੰਦੀ ਜਾ, ਇਨਾਮ ਦੇਤਾ। ਆਪਦੇ ਨੌਕਰਾਂ ਨੂੰ ਕਹਿਣ ਲੱਗੀ ਵੀ ਇੱਥੇ ਦੋ ਕੜਾਹੀਆਂ ਕਿ ਨਾ ਦੁੱਧ ਦੀਆਂ ਮਿੱਠਾ ਪਾ ਕੇ ਰਲਾ ਕੇ ਚੰਗੀ ਤਰ੍ਹਾਂ ਇੱਥੇ ਧਰ ਦਿਓ, ਫੇਰ ਇੱਥੇ ਨੇੜੇ ਤੇੜੇ ਨਾ ਖੜ੍ਹੇ ਹੋ, ਤੁਸੀਂ ਵਗ ਜਾਓ। ਆਪ ਚੜ੍ਹ ਗਈ ਦਰਖਤ ਤੇ, ਦੁੱਧ ਧਰਿਆ ਮਿੱਠਾ ਕਰਕੇ, ਕੜਾਹੀਆਂ ਭਰ ਕੇ ਦੋ ਧਰ ਗਏ ਨੌਕਰ। ਜਦੋਂ ਰਾਤ ਹੋਈ ਤਾਂ ਉਹ ਆਉਂਦੇ ਨੇ ਭਾਈ ਨਾਗ ਦੇਵਤੇ ਜਿਹੜੇ ਹੈਗੇ ਨੇ, ਉਵੇਂ ਨਿਕਲ ਨਿਕਲ ਆਉਂਦੇ ਨੇ, ਕਿਉਂ ਦੁੱਧ ਦੀ ਵਾਸ਼ਨਾ ਆਉਂਦੀ ਹੈ। ਤਾਂ ਆਏ, ਆ ਕੇ ਸਾਰਿਆਂ ਨੇ ਦੁੱਧ ਪੀਤਾ, ਵਿੱਚ ਹੀ ਉਹ ਆ ਗਿਆ। ਉਹਨੂੰ ਕਹਿਣ ਤੂੰ ਦੁੱਧ ਪੀ ਲੈ। ਉਹ ਕਹੇ ਨਾ, ਮੈਂ ਤਾਂ ਹੀਰਾ ਸਾਹਣੀ ਕੋਲੇ ਜਾਣਾ, ਮੈਂ ਤਾਂ ਹੀਰਾ ਸਾਹਣੀ ਚਾਹੀਦੀ ਹੈ। ਉੱਤੋਂ ਦੇਖਦੀ ਹੈ ਵੀ ਆ ਗਿਆ। ਉਹ ਕਹਿਣ ਲੱਗਿਆ ਜਿਹੜਾ ਉਹਨਾਂ ਦਾ ਦੇਵਤਾ ਨਾਗ ਵੱਡਾ ਤੀ, ਸ਼ੇਸ਼ ਨਾਗ, ਕਹਿੰਦਾ ਵੀ ਜਿਹਨੇ ਅੱਜ ਸਾਨੂੰ ਇੰਨਾ ਖੁਸ਼ ਕਰਿਆ ਦੁੱਧ ਪਿਆ ਕੇ, ਵੀ ਮੂੰਹੋਂ ਮੰਗਿਆ ਇਨਾਮ ਦੇਊਂਗਾ ਉਹਨੂੰ, ਵੀ ਮੰਗ ਲਵੇ ਕੀ ਮੰਗਣਾ ਹੈ। ਭਾਈ ਉਹ ਡਰਦੀ ਡਰਦੀ ਉੱਪਰੋਂ ਉਤਰਦੀ ਹੈ, ਉੱਤਰ ਕੇ ਆ ਕੇ ਉਹਨਾਂ ਦੇ ਮੂਹਰੇ ਖੜ੍ਹ ਜਾਂਦੀ ਹੈ ਹੱਥ ਬੰਨ੍ਹ ਕੇ, ਕਹਿੰਦੀ ਜੀ ਇਹ ਸਾਰਾ ਵੀ ਮੈਂ ਕਰੀ ਹੈ ਤੁਹਾਡੀ ਸੇਵਾ। ਉਹ ਕਹਿਣ ਲੱਗਿਆ ਵੀ ਮੰਗ ਕੀ ਮੰਗਣਾ ਹੈ? ਕਹਿੰਦੀ ਮੈਨੂੰ ਤੁਹਾਡਾ ਆਹ ਲਾਲ ਬਾਦਸ਼ਾਹ ਚਾਹੀਦਾ। ਉਹ ਕਹਿੰਦਾ ਇਹ ਤਾਂ ਨਹੀਂ ਮਿਲ ਸਕਦਾ, ਹੋਰ ਜੋ ਮਰਜ਼ੀ ਮੰਗ ਲੈ। ਉਹ ਕਹਿੰਦੀ ਵੀ ਇਹ ਮੇਰੇ ਘਰ ਵਾਲਾ ਹੈ, ਮੇਰੇ ਨਾਲ ਵਿਆਹਿਆ ਹੋਇਆ ਤੀ ਇਹ, ਵੀ ਮੈਂ ਆਹ ਗਲਤੀ ਕਰ ਗਈ, ਵੀ ਹੁਣ ਮੈਨੂੰ ਤਾਂ ਇਹੀ ਚਾਹੀਦਾ। ਉਹ ਕਹਿੰਦਾ ਵੀ ਨਾ, ਇਹ ਨਹੀਂ ਤੈਨੂੰ ਮਿਲ ਸਕਦਾ। ਉਹ ਕਹਿੰਦੀ ਫਿਰ ਤੁਸੀਂ ਬਚਨ ਤੋਂ ਮੁੱਕਰਦੇ ਹੋ। ਭਾਈ ਹੁਣ ਉਹਨੂੰ ਬਚਨ ਤੋਂ ਮੁੱਕਰਨਾ ਵੀ ਔਖਾ। ਕਹਿਣ ਲੱਗਿਆ ਚੱਲ ਦੇਖੀ ਜਾਊ, ਲੈ ਜਾ। ਭਾਈ ਉਹਦੇ ਨਾਲ ਹੱਸ ਕੇ ਤੋਰਤਾ, ਤਾਂ ਬੰਦਾ ਉਵੇਂ ਮੁੰਡਾ ਬਣ ਗਿਆ। ਲਿਆਈ, ਲਿਆ ਕੇ ਫੇਰ ਉਹਨੇ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ ਵੀ ਇਹ ਕੌਣ ਹੈ, ਕੀ ਨਾ ਨਾ ਹੁਣ ਉਹਦੀ ਜਾਤ ਨਹੀਂ ਪੁੱਛਦੀ, ਕੁਛ ਨਹੀਂ ਪੁੱਛਦੀ। ਭਾਈ ਰਸਦੇ ਨੇ, ਵਸਦੇ ਨੇ। ਇੰਨੀ ਕੁ ਬਾਤ ਹੈ, ਆਸ ਆ ਤੁਹਾਨੂੰ ਪਸੰਦ ਆਊਗੀ। ਧੰਨਵਾਦ ਜੀ।